ਕਵਿਤਾ ਨੌਵੀਂ ਮੈਂ ਹੁਣ ਵਿਦਾ ਹੁੰਦਾ ਹਾਂ ਕਵਿਤਾ ਦਾ ਵਿਸ਼ਾ ਵਸਤੂ ਸਪੱਸ਼ਟ ਕਰੋ ਤੇ ਨਾਲ ਹੀ ਆਪਣਾ ਹੁੰਗਾਰਾ ਲਿਖੋ। ਮੈਂ ਹੁਣ ਵਿਦਾ ਹੁੰਦਾ ਹਾਂ ਕਵਿਤਾ ਪਾਸ਼ ਦੀ ਲਿਖੀ ਹੋਈ ਹੈ। ਇਹ ਕਵਿਤਾ ਕਵੀ ਵੱਲੋਂ ਪ੍ਰੇਮਿਕਾ ਨੂੰ ਸੰਬੋਧਿਤ ਹੈ। ਇਸ ਕਵਿਤਾ ਦਾ ਵਿਸ਼ਾ ਪਿਆਰ ਦੇ ਮੁਕਾਬਲੇ ਜ਼ਿੰਦਗੀ ਦੀਆਂ ਤਲਖ਼ ਹਕੀਕਤਾਂ ਹਨ, ਜਿਨ੍ਹਾਂ ਵਿਰੁੱਧ ਜੰਗ ਪਿਆਰ ਨੂੰ ਸੱਚੀ-ਮੁੱਚੀ ਦਾ ਸੁਆਦਲਾ ਨਹੀਂ ਰਹਿਣ ਦਿੰਦੀ। ਕਵੀ ਕਹਿੰਦਾ ਹੈ ਕਿ ਉਹ ਕੋਈ ਵੀ ਚੀਜ਼ ਐਵੇਂ ਮੁੱਚੀ ਦੀ ਨਹੀਂ ਚਾਹੁੰਦਾ, ਸਗੋਂ ਸੱਚੀ-ਮੁੱਚੀ ਦੀ ਚਾਹੁੰਦਾ ਹੈ। ਕਵੀ ਆਪਣੀ ਪ੍ਰੇਮਿਕਾ ਨੂੰ ਕਹਿੰਦਾ ਹੈ ਕਿ ਉਸਨੇ ਉਸ ਲਈ ਇੱਕ ਕਵਿਤਾ ਲਿਖਣੀ ਚਾਹੀ ਸੀ, ਜੋ ਉਹ ਸਾਰੀ ਉਮਰ ਪੜ੍ਹਦੀ ਰਹਿ ਸਕੇ। ਉਸ ਵਿੱਚ ਉਹ ਸਭ ਕੁਝ ਦਾ ਵਰਣਨ ਹੋਣਾ ਸੀ ਜੋ ਉਸਨੇ ਉਸਦੇ ਸਰੀਰ ਵਿੱਚ ਦੇਖਿਆ ਸੀ। ਉਸ ਵਿੱਚ ਉਸਦੇ ਆਪਣੇ ਹੱਥਾਂ ਦੇ ਰਟਨਾਂ, ਪੱਟਾਂ ਦੀਆਂ ਮਛਲੀਆਂ, ਹਿੱਕ ਦੇ ਵਾਲਾਂ ਦੇ ਨਰਮ ਸ਼ਾਲ ਵਿੱਚੋਂ ਉੱਠਦੀਆਂ ਨਿੱਘ ਦੀਆਂ ਲਪਟਾਂ ਤੇ ਜ਼ਿੰਦਗੀ ਦੇ ਸਾਰੇ ਸਾਕਾਂ ਲਈ ਬਹੁਤ ਕੁਝ ਹੋਣਾ ਸੀ। ਪਰ ਉਹ ਅਜਿਹੀ ਕਵਿਤਾ ਨਹੀਂ ਲਿਖ ਸਕਿਆ, ਕਿਉਂਕਿ ਇੱਥੇ ਜ਼ਿੰਦਗੀ ਦੇ ਉਲਝੇ ਹੋਏ ਨਕਸ਼ੇ ਨਾਲ ਨਿਪਟਣਾ ਬਹੁਤ ਔਖਾ ਹੈ। ਉਹ ਕਹਿੰਦਾ ਹੈ ਕਿ ਜੇਕਰ ਉਹ ਕਵਿਤਾ ਲਿਖ ਵੀ ਲੈਂਦਾ ਤਾਂ ਉਸਨੇ ਉਹਨਾਂ ਦੀਆਂ ਅੱਖਾਂ ਸਾਹਮਣੇ ਦਮ ਤੋੜ ਜਾਣਾ ਸੀ। ਅੱਜ ਕਵਿਤਾ ਬਹੁਤ ਨਿਸੱਤੀ ਹੋ ਗਈ ਹੈ, ਜਦਕਿ ਤਲਖ਼ ਹਕੀਕਤਾਂ ਰੂਪੀ ਹਥਿਆਰਾਂ ਦੇ ਨਹੁੰ ਬੁਰੀ ਤਰ੍ਹਾਂ ਵਧ ਗਏ ਹਨ। ਅੱਜ ਉਸ ਲਈ ਇਹਨਾਂ ਨਾਲ ਯੁੱਧ ਕਰਨਾ ਬਹੁਤ ਜ਼ਰੂਰੀ ਹੋ ਗਿਆ ਹੈ। ਇਸ ਸਥਿਤੀ ਵਿੱਚ ਉਸਦੇ ਲਈ ਪਿਆਰ ਦੀਆਂ ਰੋਮਾਂਟਿਕ ਗੱਲਾਂ ਕਰਨਾ ਅਸੰਭਵ ਹੋ ਗਿਆ ਹੈ। ਇਸ ਸਥਿਤੀ ਵਿੱਚ ਉਹ ਉਸਦੀ ਆਪਣੇ ਵਿਹੜੇ ਵਿੱਚ ਬੱਚਾ ਖਿਡਾ ਸਕਣ ਦੀ ਇੱਛਾ ਵੀ ਪੂਰੀ ਨਹੀਂ ਕਰ ਸਕਿਆ। ਇਸ ਲਈ ਉਹ ਉਸ ਤੋਂ ਵਿਦਾ ਹੁੰਦਾ ਹੈ। ਉਂਝ ਉਸਨੂੰ ਆਪਣੇ ਪਿੰਡ ਦੇ ਉਹ ਟਿੱਬੇ ਯਾਦ ਰਹਿਣਗੇ, ਜਿੱਥੇ ਉਹ ਚਾਨਣੀਆਂ ਰਾਤਾਂ ਵਿੱਚ ਮਿਲਦੇ ਹੁੰਦੇ ਸਨ ਤੇ ਉਹਨਾਂ ਦਾ ਮਿਲਣ ਬੜਾ ਅਨੰਦਮਈ ਹੁੰਦਾ ਸੀ। ਉਹ ਸਾਰੀਆਂ ਹੁਸੀਨ ਚੀਜ਼ਾਂ ਦਾ ਧੰਨਵਾਦ ਕਰਦਾ ਹੈ, ਜਿਹੜੀਆਂ ਉਹਨਾਂ ਦੇ ਇਸ ਮਿਲਾਪ ਸਮੇਂ ਉਹਨਾਂ ਦਾ ਸਹਾਰਾ ਤੇ ਸੁਰੱਖਿਆ ਦਿੰਦੀਆਂ ਸਨ ਉਹਨਾਂ ਨੂੰ ਸਹਾਰਾ ਤੇ ਸੁਰੱਖਿਆ ਦਿੰਦੀਆਂ ਸਨ, ਜਿਵੇਂ ਹਵਾਵਾਂ, ਆੜ ਉੱਤੇ ਉੱਗਿਆ ਰੇਸ਼ਮੀ ਘਾਹ, ਟਿੱਡਿਆਂ ਤੋਂ ਕਿਰੀਆਂ ਕਪਾਹਾਂ, ਗੰਨਿਆਂ ਉੱਤੇ ਮੌਜੂਦ ਪਿੱਦੀਆਂ ਤੇ ਜਵਾਨ ਕਣਕਾਂ। ਉਹ ਉਹਨਾਂ ਸਾਰੀਆਂ ਚੀਜ਼ਾਂ ਦਾ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਉਸਨੂੰ ਖਿੰਡਰ ਜਾਣ ਤੋਂ ਬਚਾ ਕੇ ਰੱਖਿਆ। ਉਸਨੂੰ ਜਾਪਦਾ ਹੈ ਕਿ ਜ਼ਿੰਦਗੀ ਦੀਆਂ ਤਲਖ਼ ਹਕੀਕਤਾਂ ਵਿਰੁੱਧ ਯੁੱਧ ਲੜਦਿਆਂ ਪਿਆਰ ਇਸੇ ਤਰ੍ਹਾਂ ਹੀ ਰਹਿ ਜਾਂਦਾ ਹੈ, ਜਿਸ ਤਰ੍ਹਾਂ ਕੋਈ ਜ਼ੁਲਮ ਸਹਾਰਦਿਆਂ ਆਪਣੇ ਆਪ ਨੂੰ ਲੜਾਈ ਲਈ ਤਿਆਰ ਕਰੇ। ਜਾਂ ਗੁਪਤਵਾਸ ਵਿੱਚ ਗੋਲੀ ਦਾ ਜ਼ਖ਼ਮ ਖਾਣ ਮਗਰੋਂ।
ਕਿਸੇ ਛੰਨ ਵਿੱਚ ਪਿਆ ਉਸਦੇ ਰਾਜ਼ੀ ਹੋਣ ਦੇ ਦਿਨ ਦੀ ਕਲਪਨਾ ਕਰੇ। ਕਵੀ ਕਹਿੰਦਾ ਹੈ ਕਿ ਅੱਥਰੂ ਗੈਸ ਦੇ ਧੂੰਏਂ ਵਿੱਚ ਲੂਣ ਚੱਟਣਾ ਜਾਂ ਆਪਣੀ ਜੀਭ ਉੱਤੇ ਆਪਣੇ ਹੀ ਲਹੂ ਦਾ ਸਵਾਦ ਚੱਖਣਾ ਕਿਸੇ ਲਈ ਵੀ ਮਨੋਰੰਜਨ ਨਹੀਂ ਹੋ ਸਕਦਾ। ਇਸੇ ਤਰ੍ਹਾਂ ਜ਼ਿੰਦਗੀ ਦੀਆਂ ਤਲਖ਼ ਹਕੀਕਤਾਂ ਵਿਰੁੱਧ ਲੜਦਿਆਂ ਪਿਆਰ ਸੱਚੀ-ਮੁੱਚੀ ਦਾ ਨਹੀਂ ਹੋ ਸਕਦਾ। ਕਵੀ ਅਜਿਹਾ ਐਵੇਂ ਮੁੱਚੀ ਦਾ ਪਿਆਰ ਨਹੀਂ ਚਾਹੁੰਦਾ, ਸਗੋਂ ਸੱਚੀ-ਮੁੱਚੀ ਦਾ ਪਿਆਰ ਚਾਹੁੰਦਾ ਹੈ। ਮੈਂ ਹੁਣ ਵਿਦਾ ਹੁੰਦਾ ਹਾਂ ਕਵਿਤਾ ਕਿਸ ਦੀ ਲਿਖੀ ਹੋਈ ਹੈ ਤੇ ਇਸ ਦਾ ਵਿਸ਼ਾ ਕੀ ਹੈ? ਮੈਂ ਹੁਣ ਵਿਦਾ ਹੁੰਦਾ ਹਾਂ ਕਵਿਤਾ ਪਾਸ਼ ਦੀ ਰਚਨਾ ਹੈ। ਇਸ ਦਾ ਵਿਸ਼ਾ ਪਿਆਰ ਅਤੇ ਉਸਦੇ ਮੁਕਾਬਲੇ ਜ਼ਿੰਦਗੀ ਦੀਆਂ ਤਲਖ਼ ਹਕੀਕਤਾਂ ਹਨ, ਜਿਨ੍ਹਾਂ ਵਿਰੁੱਧ ਸੰਘਰਸ਼ ਕਰਦਾ ਪ੍ਰੇਮੀ ਪਿਆਰ ਨੂੰ ਸੱਚੀ-ਮੁੱਚੀ ਨਹੀਂ ਮਾਣ ਸਕਦਾ, ਜੋ ਕਿ ਕਵੀ ਨੂੰ ਮਨਜ਼ੂਰ ਨਹੀਂ। ਮੈਂ ਹੁਣ ਵਿਦਾ ਹੁੰਦਾ ਹਾਂ ਕਵਿਤਾ ਵਿੱਚ ਕਵੀ ਕਿਸ ਨੂੰ ਸੰਬੋਧਿਤ ਹੈ? ਇਸ ਕਵਿਤਾ ਵਿੱਚ ਕਵੀ ਆਪਣੀ ਦੋਸਤ ਜਾਂ ਪ੍ਰੇਮਿਕਾ ਨੂੰ ਸੰਬੋਧਿਤ ਹੈ। ਕਵੀ ਕਿਸ ਤਰ੍ਹਾਂ ਦੀ ਕਵਿਤਾ ਲਿਖਣੀ ਚਾਹੁੰਦਾ ਸੀ? ਕਵੀ ਦੋਸਤ ਕੁੜੀ ਲਈ ਇਹੋ ਜਿਹੀ ਕਵਿਤਾ ਲਿਖਣੀ ਚਾਹੁੰਦਾ ਸੀ ਜਿਸ ਨੂੰ ਉਹ ਸਾਰੀ ਉਮਰ ਪੜ੍ਹਦੀ ਰਹਿੰਦੀ। ਕਵੀ ਕਿਹਨਾਂ ਚੀਜ਼ਾਂ ਦਾ ਧੰਨਵਾਦ ਕਰਦਾ ਹੈ? ਕਵੀ ਆਪਣੇ ਆਲੇ-ਦੁਆਲੇ ਤੰਬੂ ਤਾਣ ਦੇਣ ਵਾਲੀਆਂ ਸਾਰੀਆਂ ਹੁਸੀਨ ਚੀਜ਼ਾਂ, ਆਪਣੇ ਸਿਰ ਉੱਤੇ ਛਾ ਕੇ ਉਡੀਕ ਵਿੱਚ ਚਿੱਤ ਲਾਈ ਰੱਖਣ ਵਾਲੀਆਂ ਹਵਾਵਾਂ, ਆੜ ਉੱਤੇ ਉੱਗੇ ਰੇਸ਼ਮੀ ਘਾਹ, ਟਿੱਡੀਆਂ ਤੋਂ ਕਿਰੀਆਂ ਕਪਾਹਾਂ, ਗੰਨਿਆਂ ਉੱਤੇ ਤਾਇਨਾਤ ਪਿੱਦੀਆਂ, ਸਰ੍ਹੋਂ ਦੇ ਫੁੱਲਾਂ ਅਤੇ ਉਹਨਾਂ ਨੂੰ ਖਿੰਡਰ ਜਾਣ ਤੋਂ ਬਚਾਉਣ ਵਾਲੀਆਂ ਸਭ ਚੀਜ਼ਾਂ ਦਾ ਧੰਨਵਾਦ ਕਰਦਾ ਹੈ। ਕਵਿਤਾ ਵਿੱਚ ਜ਼ਿੰਦਗੀ ਜੀਣ ਦਾ ਕਿਹੋ ਜਿਹਾ ਸਲੀਕਾ ਦੱਸਿਆ ਗਿਆ ਹੈ? ਕਵੀ ਕਹਿੰਦਾ ਹੈ ਕਿ ਧੁੱਪਾਂ ਵਾਂਗ ਧਰਤੀ ਉੱਤੇ ਖਿੜ ਜਾਣਾ ਤੇ ਫਿਰ ਪਿਆਰ ਦੀ ਗਲਵੱਕੜੀ ਵਿੱਚ ਸਿਮਟ ਜਾਣਾ, ਬਰੂਦ ਵਾਂਗ ਭੜਕ ਉੱਠਣਾ ਤੇ ਚੌਂ ਦਿਸ਼ਾਵਾਂ ਵਿੱਚ ਗੂੰਜ ਜਾਣਾ ਜੀਣ ਦਾ ਸਲੀਕਾ ਹੈ। ਕਵੀ ਸੱਚੀ-ਮੁੱਚੀ ਦਾ ਕੀ ਦੇਖਣਾ ਚਾਹੁੰਦਾ ਹੈ? ਕਵੀ ਜ਼ਿੰਦਗੀ ਹੋਵੇ ਜਾਂ ਸਮਾਜਵਾਦ ਜਾਂ ਕੁਝ ਵੀ ਹੋਰ, ਐਵੇਂ ਮੁੱਚੀ ਦਾ ਨਹੀਂ ਸਗੋਂ ਸੱਚੀ-ਮੁੱਚੀ ਦਾ ਦੇਖਣਾ ਚਾਹੁੰਦਾ ਹੈ। ਮੈਂ ਹੁਣ ਵਿਦਾ ਹੁੰਦਾ ਹਾਂ ਕਵਿਤਾ ਦਾ ਕੇਂਦਰੀ ਭਾਵ ਲਿਖੋ। ਜ਼ਿੰਦਗੀ ਦੀਆਂ ਤਲਖ਼ ਹਕੀਕਤਾਂ ਵਿਰੁੱਧ ਯੁੱਧ ਕਰਨ ਵਾਲਾ ਪ੍ਰੇਮੀ ਪਿਆਰ ਨੂੰ ਹਕੀਕਤ ਵਿੱਚ ਨਹੀਂ ਮਾਣ ਸਕਦਾ। ਪਾਸ਼ ਦੀ ਕਿਸੇ ਇੱਕ ਕਵਿਤਾ ਦਾ ਨਾਮ ਲਿਖੋ। ਮੈਂ ਹੁਣ ਵਿਦਾ ਹੁੰਦਾ ਹਾਂ। ਪਾਸ਼ ਦਾ ਪੂਰਾ ਨਾਂ ਲਿਖੋ। ਅਵਤਾਰ ਸਿੰਘ ਸੰਧੂ। ਕਵਿਤਾ ਦਸਵੀਂ, ਖਤਾਂ ਦੀ ਉਡੀਕ। ਖਤਾਂ ਦੀ ਉਡੀਕ ਕਵਿਤਾ ਵਿੱਚ ਆਏ ਵਿਚਾਰਾਂ ਦਾ ਸਾਰ ਲਿਖੋ। ਖਤਾਂ ਦੀ ਉਡੀਕ ਕਵਿਤਾ ਸੁਰਜੀਤ ਪਾਤਰ ਦੀ ਰਚਨਾ ਹੈ। ਇਸ ਕਵਿਤਾ ਵਿਚਲਾ ਮਨੁੱਖ ਕਿਸੇ ਬੇਗਾਨੀ ਨਗਰੀ ਵਿੱਚ ਆਪਣੀ ਪਤਨੀ, ਮਹਿਬੂਬਾ, ਦੋਸਤਾਂ-ਮਿੱਤਰਾਂ, ਕਾਵਿ ਪ੍ਰਸ਼ੰਸਕਾਂ, ਮਾਂ, ਜਾਈ, ਭੈਣ ਆਦਿ ਸਭ ਦੇ ਖ਼ਤ ਉਡੀਕਦਾ ਹੈ।
ਪਰੰਤੂ ਉਸਨੂੰ ਕਿਸੇ ਦਾ ਖ਼ਤ ਪ੍ਰਾਪਤ ਨਹੀਂ ਹੁੰਦਾ। ਕਵੀ ਅਨੁਸਾਰ ਉਸਨੂੰ ਸਿਰਫ਼ ਇੱਕ ਬੁੱਢੀ ਮਾਂ ਦਾ ਖ਼ਤ ਹੀ ਪ੍ਰਾਪਤ ਹੋਵੇਗਾ ਜਾਂ ਅਖੀਰ ਵਿੱਚ ਮਾਂ ਦੀ ਮੌਤ ਦੀ ਖ਼ਬਰ ਦਾ ਖ਼ਤ ਪ੍ਰਾਪਤ ਹੋਵੇਗਾ, ਜਿਸ ਨਾਲ ਉਸਦੇ ਮਨ ਵਿੱਚ ਇੱਕ ਦੁਖਦ ਦੀ ਹਲਚਲ ਮੱਚ ਜਾਏਗੀ। ਬੇਗਾਨੀ ਨਗਰੀ ਵਿੱਚ ਰਹਿ ਰਹੇ ਇੱਕ ਮਨੁੱਖ ਨੂੰ ਕਹਿੰਦਾ ਹੈ। ਕਵੀ ਬੇਗਾਨੀ ਨਗਰੀ ਵਿੱਚ ਰਹਿ ਰਹੇ ਇੱਕ ਮਨੁੱਖ ਨੂੰ ਕਹਿੰਦਾ ਹੈ ਕਿ ਇਸ ਨਗਰੀ ਵਿੱਚ ਉਸਦਾ ਜੀਅ ਬਿਲਕੁਲ ਨਹੀਂ ਲੱਗਦਾ, ਕਿਉਂਕਿ ਉਸਨੂੰ ਹਰ ਰੋਜ਼ ਖ਼ਤਾਂ ਦੀ ਉਡੀਕ ਲੱਗੀ ਰਹਿੰਦੀ ਹੈ। ਉਹ ਚਾਹੁੰਦਾ ਹੈ ਕਿ ਉਸਨੂੰ ਉਸਦੀ ਖੂਬਸੂਰਤ ਪਤਨੀ ਦਾ ਪਿਆਰ ਭਰਿਆ ਖ਼ਤ ਆਵੇ। ਉਹ ਇਹ ਵੀ ਚਾਹੁੰਦਾ ਹੈ ਕਿ ਉਸਨੂੰ ਉਸਦੀ ਜੋਬਨਮੱਤੀ ਪ੍ਰੇਮਿਕਾ ਦਾ ਖ਼ਤ ਆਵੇ, ਜਿਸ ਵਿੱਚ ਉਹ ਕਹਿ ਰਹੀ ਹੋਵੇ ਕਿ ਉਹ ਉਸਦੀ ਦਿੱਤੀ ਪਿਆਰ ਦੀ ਨਿਸ਼ਾਨੀ ਨਾ ਭੁੱਲ ਜਾਵੇ। ਉਹ ਇਹ ਵੀ ਚਾਹੁੰਦਾ ਹੈ ਕਿ ਉਸਨੂੰ ਉਸਦੇ ਕਾਵਿ ਪ੍ਰਸ਼ੰਸਕਾਂ ਦਾ ਖ਼ਤ ਆਵੇ, ਜਿਸ ਵਿੱਚ ਉਸਦੀ ਇਤਿਹਾਸਕ ਪ੍ਰਾਪਤੀ ਦਾ ਜ਼ਿਕਰ ਹੋਵੇ। ਉਹ ਇਹ ਵੀ ਚਾਹੁੰਦਾ ਹੈ ਕਿ ਉਸਨੂੰ ਉਸਦੀ ਭੈਣ ਵੱਲੋਂ ਖ਼ਤ ਆਵੇ, ਜਿਸ ਵਿੱਚ ਉਸਦੇ ਆਪਣੇ ਘਰ ਲੰਮੀ ਬੇਉਮੀਦੀ ਪਿੱਛੋਂ ਪੈਦਾ ਹੋਏ ਲੜਕੇ ਦਾ ਜ਼ਿਕਰ ਕੀਤਾ ਹੋਵੇ। ਕਵੀ ਕਹਿੰਦਾ ਹੈ ਕਿ ਉਸਨੂੰ ਅਜਿਹੇ ਖ਼ਤ ਆਉਣਗੇ ਜ਼ਰੂਰ ਤੇ ਲੋਕੀਂ ਪਾਉਣਗੇ ਵੀ ਜ਼ਰੂਰ, ਪਰ ਉਸਨੂੰ ਲੱਗੇਗਾ ਕਿ ਉਹ ਜਿਹੜੇ ਉਡੀਕਦਾ ਹੈ, ਉਹ ਉਸਨੂੰ ਨਹੀਂ ਮਿਲਦੇ ਤੇ ਉਹ ਕਿਸੇ ਹੋਰ ਪਾਸੇ ਚਲੇ ਜਾਂਦੇ ਹਨ। ਫਿਰ ਵੀ ਉਸਨੂੰ ਹੌਸਲਾ ਨਹੀਂ ਛੱਡਣਾ ਚਾਹੀਦਾ, ਕਿਉਂਕਿ ਉਸਨੂੰ ਖ਼ਤ ਜ਼ਰੂਰ ਆਵੇਗਾ ਤੇ ਉਸਦਾ ਕੋਈ ਨਾ ਕੋਈ ਲੱਗਦਾ ਉਸ ਵੱਲ ਖ਼ਤ ਜ਼ਰੂਰ ਲਿਖੇਗਾ। ਕਵੀ ਕਹਿੰਦਾ ਹੈ ਕਿ ਕਿਸੇ ਨਾ ਕਿਸੇ ਵੇਲੇ ਉਸਨੂੰ ਉਸਦੀ ਮਾਂ ਦਾ ਖ਼ਤ ਜ਼ਰੂਰ ਆਵੇਗਾ, ਜਿਸ ਵਿੱਚ ਉਸਨੇ ਲਿਖਿਆ ਹੋਵੇਗਾ ਕਿ ਜਿਸ ਤਰ੍ਹਾਂ ਉਸਨੇ ਉਸਨੂੰ ਭੁਲਾ ਦਿੱਤਾ ਹੈ, ਇਸ ਤਰ੍ਹਾਂ ਉਸਦੀ ਮਾਂ ਨੂੰ ਨਹੀਂ ਭੁਲਾਈਦਾ, ਜਿਸਦੀ ਕੁੱਖੋਂ ਜਨਮ ਲਿਆ ਜਾਵੇ। ਉਹ ਉਸ ਨਿਕੰਮੀ ਬੁੱਢੀ ਜਾਨ ਦਾ ਹਾਲ-ਚਾਲ ਵੀ ਪਤਾ ਕਰ ਜਾਵੇ, ਕਿਉਂਕਿ ਉਹ ਉਸ ਤੋਂ ਬਿਨਾਂ ਬਹੁਤ ਉਦਾਸ ਹੈ। ਇਸ ਤੋਂ ਇਲਾਵਾ ਇੱਕ ਖ਼ਤ ਬਹੁਤ ਕੁਵੇਲੇ ਉਸਨੂੰ ਮਿਲੇਗਾ। ਇਹ ਖ਼ਤ ਚੁੱਪ ਦੇ ਸਫ਼ਿਆਂ ਉੱਤੇ ਲਿਖਿਆ ਉੱਜੜੀ ਸੁੰਨ ਸਰਾਂ ਦਾ ਖ਼ਤ ਹੋਵੇਗਾ। ਇਹ ਉਸਦੇ ਅਸਲੀ ਨਾਂ ਦਾ ਖ਼ਤ ਹੋਵੇਗਾ। ਲੋਕੀਂ ਇਸਨੂੰ ਕਬਰ ਦਾ ਖ਼ਤ ਕਹਿਣਗੇ, ਪਰ ਉਹ ਉਸਨੂੰ ਮਾਂ ਦਾ ਖ਼ਤ ਆਖੇਗਾ। ਇਸ ਵਿੱਚ ਉਸਦੀ ਮਾਂ ਦੀ ਮੌਤ ਦੀ ਖ਼ਬਰ ਹੋਵੇਗੀ। ਜਦੋਂ ਉਹ ਇਹ ਖ਼ਤ ਨੂੰ ਖੋਲ੍ਹੇਗਾ ਤਾਂ ਉਸ ਵਿੱਚੋਂ ਇੱਕ ਕਾਲਾ ਜਿਹਾ ਹੱਥ ਉੱਠੇਗਾ ਤੇ ਉਸਨੂੰ ਅਸੀਸ ਦਿੰਦਾ ਪ੍ਰਤੀਤ ਹੋਵੇਗਾ। ਉਸਦੇ ਪਿੰਜਰ ਨੂੰ ਬੜੀ ਬੇਦਰਦੀ ਨਾਲ ਫੋਲੇਗਾ। ਉਸਦੇ ਅੰਦਰੋਂ ਇੱਕ ਚੀਸ ਜਿਹੀ ਉੱਠੇਗੀ ਤੇ ਚੀਕ-ਚਿਹਾੜਾ ਮੱਚ ਜਾਵੇਗਾ। ਉਸਦੇ ਅੰਦਰੋਂ ਖ਼ਿਆਲਾਂ ਦੇ ਪੰਛੀ ਉੱਡ-ਉੱਡ ਕੇ ਅਸਮਾਨ ਭਰ ਜਾਵੇਗਾ। ਉਸਦੇ ਅੰਦਰੋਂ ਬੇਨਾਮ ਜਿਹਾ ਦਰਦ ਉੱਠੇਗਾ, ਜਿਹੜਾ ਉਸਦੇ ਪਹਿਲਾਂ ਕਦੀ ਨਹੀਂ ਸੀ ਉੱਠਿਆ, ਪਰ ਇਸ ਨਾਲ ਉਸਦੀ ਤਪਦੀ ਰੂਹ ਨੂੰ ਆਰਾਮ ਆ ਜਾਵੇਗਾ। ਉਸ ਤੋਂ ਮਗਰੋਂ ਨਾ ਉਸਦੀ ਕੋਈ ਨਗਰੀ ਰਹੇਗੀ ਤੇ ਨਾ ਉਸਦੇ ਲਈ ਕੋਈ ਸ਼ਾਮ ਜਾਂ ਸਵੇਰ ਰਹੇਗੀ, ਨਾ ਉਸਦੀ ਕੋਈ ਖ਼ਤਾਂ ਦੀ ਉਡੀਕ ਰਹੇਗੀ, ਨਾ ਉਹ ਆਪ ਰਹੇਗਾ ਤੇ ਨਾ ਹੀ ਉਸਦਾ ਆਪਾ।
ਖਤਾਂ ਦੀ ਉਡੀਕ ਕਵਿਤਾ ਕਿਸ ਕਵੀ ਦੀ ਰਚਨਾ ਹੈ ਤੇ ਇਸ ਦਾ ਵਿਸ਼ਾ ਕੀ ਹੈ? ਖਤਾਂ ਦੀ ਉਡੀਕ ਕਵਿਤਾ ਸੁਰਜੀਤ ਪਾਤਰ ਦੀ ਰਚਨਾ ਹੈ। ਇਸ ਦਾ ਵਿਸ਼ਾ ਦੂਰ ਦੀ ਨਗਰੀ ਵਿੱਚ ਬੈਠੇ ਨੌਜਵਾਨ ਦੁਆਰਾ ਕੀਤੀ ਜਾਂਦੀ ਖਤਾਂ ਦੀ ਉਡੀਕ ਹੈ ਤੇ ਕਵੀ ਦੱਸਦਾ ਹੈ ਕਿ ਉਹ ਕਿਹੋ ਜਿਹੇ ਖਤਾਂ ਦੀ ਉਡੀਕ ਕਰਦਾ ਹੈ ਤੇ ਅਸਲ ਵਿੱਚ ਉਸਨੂੰ ਕਿਹੜੇ ਖਤ ਜ਼ਰੂਰ ਆਉਣਗੇ। ਇਹਨਾਂ ਵਿੱਚ ਇੱਕ ਉਸਦੀ ਮਾਂ ਦਾ ਖਤ ਤੇ ਫਿਰ ਉਸਦੀ ਮਾਂ ਦੀ ਮੌਤ ਦੀ ਖ਼ਬਰ ਦੇਣ ਵਾਲਾ ਖਤ ਵੀ ਹੋਵੇਗਾ। ਨੌਜਵਾਨਾਂ ਨੂੰ ਕਿਸ ਕਿਸ ਦੇ ਖਤਾਂ ਦੀ ਉਡੀਕ ਹੈ? ਨੌਜਵਾਨ ਨੂੰ ਆਪਣੀ ਪਤੀ, ਪ੍ਰੇਮਿਕਾ, ਭੈਣ ਤੇ ਰਚਨਾ ਦੇ ਪ੍ਰਸ਼ੰਸਕਾਂ ਦੇ ਖਤਾਂ ਦੀ ਉਡੀਕ ਹੈ। ਕਵੀ ਨੌਜਵਾਨ ਨੂੰ ਖਤ ਆਉਣ ਬਾਰੇ ਕੀ ਤਸੱਲੀ ਦਿੰਦਾ ਹੈ? ਕਵੀ ਨੌਜਵਾਨ ਨੂੰ ਤਸੱਲੀ ਦਿੰਦਾ ਹੈ ਕਿ ਉਹ ਆਸ ਨਾ ਛੱਡੇ, ਉਸਦਾ ਕੋਈ ਨਾ ਕੋਈ ਸੰਬੰਧੀ ਖਤ ਜ਼ਰੂਰ ਲਿਖੇਗਾ। ਇਹਨਾਂ ਵਿੱਚ ਇੱਕ ਤਾਂ ਉਸਦੀ ਮਾਂ ਦਾ ਖਤ ਜ਼ਰੂਰ ਹੋਵੇਗਾ ਤੇ ਦੂਸਰਾ ਮਾਂ ਦੀ ਮੌਤ ਦੀ ਖ਼ਬਰ ਦਾ। ਰਾਤ ਬਰਾਤੇ ਕਿਸ ਦਾ ਖਤ ਆਉਣ ਦੀ ਆਸ ਹੈ? ਰਾਤ ਬਰਾਤੇ ਮਾਂ ਦਾ ਖਤ ਆਉਣ ਦੀ ਆਸ ਹੈ। ਮਾਂ ਬਾਰੇ ਖਤ ਮਿਲਣ 'ਤੇ ਨੌਜਵਾਨ ਦਾ ਕੀ ਪ੍ਰਤੀਕਰਮ ਹੈ? ਮਾਂ ਦਾ ਖਤ ਮਿਲਣ 'ਤੇ ਜਦੋਂ ਨੌਜਵਾਨ ਨੂੰ ਉਸਦੀ ਮੌਤ ਦਾ ਪਤਾ ਲੱਗਦਾ ਹੈ ਤਾਂ ਉਸਦੇ ਅੰਦਰ ਪਸ਼ਚਾਤਾਪ ਦਾ ਕਹਿ ਕੋਹਰਾਮ ਮੱਚ ਜਾਂਦਾ ਹੈ ਤੇ ਉਸਦੇ ਅੰਦਰੋਂ ਕਈ ਖਿਆਲ ਪੰਛੀਆਂ ਵਾਂਗ ਅਸਮਾਨ ਵਿੱਚ ਉੱਡਣ ਲੱਗਦੇ ਹਨ। ਦਰਦ ਨਾਲ ਉਸਦੀ ਹਾਲਤ ਬਹੁਤ ਬੁਰੀ ਹੋ ਜਾਂਦੀ ਹੈ। ਖਤ ਵਿੱਚੋਂ ਉਸਦੀ ਮਾਂ ਦਾ ਹੱਥ ਨਜ਼ਰ ਆਉਂਦਾ ਹੈ ਜੋ ਉਸਨੂੰ ਅਸੀਸ ਦਿੰਦਾ ਪ੍ਰਤੀਤ ਹੁੰਦਾ ਹੈ। ਇਸ ਨਾਲ ਉਹ ਆਰਾਮ ਦੀ ਹਾਲਤ ਵਿੱਚ ਪਹੁੰਚ ਜਾਂਦਾ। ਖਤਾਂ ਦੀ ਉਡੀਕ ਕਿਸ ਨੂੰ ਤੇ ਕਿਉਂ ਹੈ? ਖਤਾਂ ਦੀ ਉਡੀਕ ਕਿਸੇ ਦੂਰ ਦੀ ਨਗਰੀ ਵਿੱਚ ਬੈਠੇ ਮਨੁੱਖ ਨੂੰ ਹੈ ਤੇ ਇਹ ਉਸਦੇ ਮਨ ਵਿੱਚ ਕਿਸੇ ਚੀਜ਼ ਦੀ ਇੱਛਾ ਜਾਂ ਕਿਸੇ ਲਈ ਪਿਆਰ ਜਾਂ ਕਿਸੇ ਸੰਬੰਧ ਕਰਕੇ ਹੈ, ਉਹਨਾਂ ਲਈ ਪਿਆਰ ਕਰਕੇ ਹੈ। ਖਤਾਂ ਦੀ ਉਡੀਕ ਕਵਿਤਾ ਦਾ ਕੇਂਦਰੀ ਭਾਵ। ਦੂਰ ਰਹਿੰਦੇ ਮਨੁੱਖ ਨੂੰ ਭਾਵੇਂ ਪਤਨੀ, ਮਹਿਬੂਬਾ, ਪ੍ਰਸ਼ੰਸਕਾ, ਮਾਂ ਜਾਈ ਭੈਣ ਵਿੱਚੋਂ ਕਿਸੇ ਦਾ ਵੀ ਖਤ ਨਾ ਆਵੇ, ਪਰ ਉਸਨੂੰ ਮਿਲਣ ਲਈ ਤੜਫਦੀ ਉਸਦੀ ਬੁੱਢੀ ਮਾਂ ਦਾ ਖਤ ਜ਼ਰੂਰ ਆਉਂਦਾ ਹੈ। ਇਸ ਤੋਂ ਇਲਾਵਾ ਉਸਨੂੰ ਮਾਂ ਦੀ ਖਤ ਦੀ ਖ਼ਬਰ ਦਾ ਮਾਂ ਦੀ ਮੌਤ ਦੀ ਖ਼ਬਰ ਦਾ ਖਤ ਜ਼ਰੂਰ ਆਉਂਦਾ ਹੈ, ਜਿਸ ਨਾਲ ਉਸਦੇ ਦਿਲ ਵਿੱਚ ਹਲਚਲ ਮੱਚ ਜਾਂਦੀ ਹੈ। ਸੁਰਜੀਤ ਪਾਤਰ ਦੀ ਕਿਸੇ ਇੱਕ ਕਵਿਤਾ ਦਾ ਨਾਂ ਲਿਖੋ। ਖਤਾਂ ਦੀ ਉਡੀਕ। ਕਵਿਤਾ ਅੱਜ ਕੀ ਪਕਾਈਏ ਦਾ ਸਾਰ। ਅੱਜ ਕੀ ਪਕਾਈਏ ਕਵਿਤਾ ਅਨਵਰ ਮਸੂਦ ਦੀ ਲਿਖੀ ਹੋਈ ਹੈ। ਇਹ ਵਾਰਤਾਲਾਪੀ ਸ਼ੈਲੀ ਵਿੱਚ ਲਿਖੀ ਇੱਕ ਮਜ਼ਾਹੀਆ ਤੇ ਮਨੋਵਿਗਿਆਨਿਕ ਕਵਿਤਾ ਹੈ। ਇਸ ਦਾ ਵਿਸ਼ਾ ਘਰ ਵਿੱਚ ਕੁਝ ਪਕਾਉਣ ਨਾਲ ਸੰਬੰਧਿਤ ਮਾਲਕ ਤੇ ਨੌਕਰ ਦੀ ਗੱਲਬਾਤ ਹੈ, ਜੋ ਭਿੰਡੀਆਂ, ਕਰੇਲਿਆਂ ਤੇ ਬਤਾਊਆਂ ਤੋਂ ਹੁੰਦੀ ਹੋਈ ਸਿਆਸਤ ਤੱਕ ਗੇੜਾ ਮਾਰਦੀ ਹੈ ਤੇ ਅੰਤ ਛੋਲਿਆਂ ਦੀ ਦਾਲ 'ਤੇ ਮੁੱਕ ਜਾਂਦੀ ਹੈ। ਇਸ ਵਿੱਚ ਮਾਲਕ ਤੇ ਨੌਕਰ ਦੇ ਸੰਬੰਧਾਂ, ਨੌਕਰ ਦੀ ਜੀ-ਹਜ਼ੂਰੀ, ਮਾਲਕ ਦੀ ਗੱਲ ਵਿੱਚ ਸੁਰ ਨਾਲ ਸੁਰ ਮਿਲਾਉਣ ਦਾ ਦਿਲਚਸਪ ਉਲੇਖ ਵੀ ਹੈ, ਨਾਲ ਹੀ ਆਮ ਜ਼ਿੰਦਗੀ ਦੀਆਂ ਸੱਭਿਆਚਾਰਕ ਝਲਕਾਂ ਵੀ ਮੌਜੂਦ ਹਨ।
ਕਵਿਤਾ ਵਿੱਚ ਮਾਲਕ ਚੌਧਰੀ ਆਪਣੇ ਨੌਕਰ ਰਹਿਮੇ ਨੂੰ ਆਪਣੇ ਖਾਣ ਲਈ ਕੁਝ ਬਣਾਉਣ ਸੰਬੰਧੀ ਉਸਦੀ ਰਾਏ ਪੁੱਛਦਾ ਹੈ। ਉਹ ਅਧੀਨਗੀ ਨਾਲ ਕਹਿੰਦਾ ਹੈ ਕਿ ਉਸਦੀ ਮਜਾਲ ਨਹੀਂ ਕਿ ਉਹ ਇਸ ਬਾਰੇ ਆਪਣੀ ਕੋਈ ਰਾਏ ਦੇਵੇ। ਚੌਧਰੀ ਭਿੰਡੀਆਂ ਖਾਣ ਦਾ ਚਸਕਾ ਪੂਰਾ ਕਰਨ ਦੀ ਗੱਲ ਕਰਦਾ ਹੈ ਤਾਂ ਰਹਿਮਾ ਉਸਦੇ ਵਿਚਾਰ ਦੀ ਤਾਰੀਫ਼ ਕਰਦਿਆਂ ਕਹਿੰਦਾ ਹੈ ਕਿ ਉਸ ਨੇ ਨਾ ਉਸਦੇ ਉਸ ਨੇ ਤਾਂ ਉਸਦੇ ਦਿਲ ਦੀ ਗੱਲ ਬੁੱਝੀ ਹੈ। ਉਹ ਵੀ ਅੱਜ ਭਿੰਡੀਆਂ ਹੀ ਬਣਾਉਣੀਆਂ ਚਾਹੁੰਦਾ ਸੀ। ਜੇਕਰ ਲੂੰਆਂ ਵਾਲੀਆਂ ਉਂਗਲ-ਉਂਗਲ ਲੰਮੀਆਂ ਹਰੀਆਂ ਕਚੂਰ ਤੇ ਕੂਲੀਆਂ ਭਿੰਡੀਆਂ, ਬੱਕਰੇ ਦੀ ਪੁੱਠ ਦੀਆਂ ਬੋਟੀਆਂ ਗਰਮ ਮਸਾਲਾ ਪਾ ਕੇ ਬਣਾਈਆਂ ਹੋਣ, ਨਾਲ ਤੰਦੂਰ ਦੀਆਂ ਰੋਟੀਆਂ, ਮੱਖਣ ਦਾ ਪੇੜਾ ਤੇ ਲੱਸੀ ਦਾ ਪਿਆਲਾ ਹੋਵੇ ਤਾਂ ਖਾਣ ਦਾ ਸੁਆਦ ਆ ਜਾਂਦਾ ਹੈ। ਭਿੰਡੀਆਂ ਬਣਾਉਂਦਿਆਂ ਵੀ ਬਣਾਉਣੀਆਂ ਵੀ ਕੋਈ-ਕੋਈ ਹੀ ਜਾਣਦਾ ਹੈ ਤੇ ਅੱਜ ਉਹ ਕਰਾਰੀਆਂ ਭਿੰਡੀਆਂ ਹੀ ਬਣਾਵੇਗਾ। ਰਹਿਮੇ ਵੱਲੋਂ ਭਿੰਡੀਆਂ ਦੀ ਤਾਰੀਫ਼ ਸੁਣ ਕੇ ਚੌਧਰੀ ਨੇ ਕਿਹਾ ਕਿ ਭਿੰਡੀਆਂ ਭਾਵੇਂ ਕਿੰਨੀਆਂ ਚੰਗੀਆਂ ਹੋਣ, ਪਰ ਉਹ ਲੇਸਦਾਰ ਹੁੰਦੀਆਂ ਹਨ। ਇਹ ਸੁਣ ਕੇ ਰਹਿਮਾ ਆਪਣੀ ਸੁਰ ਬਦਲ ਕੇ ਭਿੰਡੀਆਂ ਨੂੰ ਨਿੰਦਣਾ ਸ਼ੁਰੂ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਉਹਨਾਂ ਇਹ ਲਸੂੜੀਆਂ ਕਿਉਂ ਬਣਾਉਣੀਆਂ ਹਨ, ਹੋਰ ਸਬਜ਼ੀਆਂ ਥੋੜ੍ਹੀਆਂ ਮਿਲਦੀਆਂ ਹਨ, ਸਾਨੂੰ ਭਿੰਡੀਆਂ ਦੀ ਲੇਸ ਦੀ ਹਵਾੜ ਲੈਣ ਦੀ ਕੀ ਲੋੜ ਹੈ, ਇਹਨਾਂ ਦੀ ਥਾਂ ਤਾਂ ਬੰਦਾ ਸਰੇਸ਼ ਪੀ ਲਵੇ। ਰਹਿਮੇ ਦੀ ਇਹ ਗੱਲ ਸੁਣ ਕੇ ਚੌਧਰੀ ਕਹਿੰਦਾ ਹੈ ਕਿ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅੱਜ ਝੜੀ ਮਨਾਉਣ ਲਈ ਕਰੇਲੇ ਬਣਾਉਣ। ਇਹ ਸੁਣ ਕੇ ਰਹਿਮਾ ਚੌਧਰੀ ਦੇ ਕਰੇਲੇ ਬਣਾਉਣ ਦੇ ਖ਼ਿਆਲ ਦੀ ਪ੍ਰਸ਼ੰਸਾ ਕਰਦਿਆਂ ਕਹਿੰਦਾ ਹੈ ਕਿ ਕਰੇਲਿਆਂ ਦੇ ਨਾਲ ਦੀ ਕੋਈ ਸਬਜ਼ੀ ਨਹੀਂ। ਕਰੇਲਿਆਂ ਦਾ ਨਾਂ ਸੁਣ ਕੇ ਉਸਦੇ ਮੂੰਹ ਵਿੱਚ ਪਾਣੀ ਆ ਗਿਆ ਹੈ। ਜੇਕਰ ਗੰਢਿਆਂ ਤੇ ਟਮਾਟਰਾਂ ਦਾ ਕੁਤਰਾ ਕਰਕੇ ਮਸਾਲਾ ਕਰੇਲਿਆਂ ਵਿੱਚ ਭਰਿਆ ਹੋਵੇ ਤਾਂ ਉਹ ਤੇ ਉਹ ਘਰ ਦੇ ਘਿਓ ਵਿੱਚ ਭੁੰਨੇ ਹੋਣ ਤਾਂ ਇਹਨਾਂ ਦੇ ਨਾਲ ਦੀ ਕੋਈ ਸੁਆਦਲੀ ਚੀਜ਼ ਨਹੀਂ ਹੁੰਦੀ। ਕਰੇਲਿਆਂ ਦੇ ਸੁਆਦ ਦੀ ਗੱਲ ਸੁਣਦਿਆਂ ਚੌਧਰੀ ਕਹਿੰਦਾ ਹੈ ਕਿ ਇਹ ਜ਼ਰਾ ਕੌੜੇ ਹੁੰਦੇ ਹਨ। ਇਹ ਸੁਣ ਕੇ ਰਹਿਮਾ ਵੀ ਕਰੇਲਿਆਂ ਦੀ ਨਿੰਦਾ ਨਿੰਦਿਆ ਕਰਦਿਆਂ ਉਹਨਾਂ ਨੂੰ ਕੁੜੱਤਣ ਦੀ ਤੁਲਨਾ ਧਰੇਕ, ਨਿੰਮ, ਜ਼ਹਿਰ, ਚਰਾਇਤਾ, ਤੁੰਮੇ ਤੇ ਕੁਨੀਨ ਨਾਲ ਕਰਦਾ ਹੈ ਤੇ ਕਹਿੰਦਾ ਹੈ ਕਿ ਕਰੇਲੇ ਖਾ ਕੇ ਤਾਂ ਪਿਆਸ ਹੀ ਨਹੀਂ ਮਿਟਦੀ। ਕਰੇਲਿਆਂ ਨੂੰ ਰੱਦ ਕਰਨ ਮਗਰੋਂ ਚੌਧਰੀ ਬਤਾਊਂ ਬਣਾਉਣ ਦੀ ਗੱਲ ਕਰਦਾ ਹੈ ਤੇ ਰਹਿਮਾ ਉਸਦੇ ਇਸ ਵਿਚਾਰ ਦੀ ਤਾਰੀਫ਼ ਕਰਦਾ ਹੋਇਆ ਕਹਿੰਦਾ ਹੈ, ਬਤਾਊਂ ਬਹੁਤ ਹੀ ਜ਼ਾਇਕੇਦਾਰ ਹੁੰਦਾ ਹੈ, ਉਹਨਾਂ ਨੂੰ ਬਤਾਊਂ ਚੌਲ ਬਣਾ ਲੈਣੇ ਚਾਹੀਦੇ ਹਨ। ਪਰ ਚੌਧਰੀ ਕਹਿੰਦਾ ਹੈ ਕਿ ਇਹ ਗਰਮ ਹੁੰਦੇ ਹਨ। ਇਹ ਸੁਣ ਕੇ ਰਹਿਮਾ ਭੱਠਿਆਂ ਵਰਗੀ ਗਰਮੀ ਪੈਦਾ ਕਰਨ ਵਾਲੇ ਬਤਾਊਂਆਂ ਦੀ ਨਿੰਦਿਆ ਕਰਦਾ ਹੈ ਤੇ ਕਹਿੰਦਾ ਹੈ ਕਿ ਇਹ ਹਬਸੀ ਹਬਸ਼ੀ ਕਾਹਨੂੰ ਘਰ ਵਾੜਨੇ ਹਨ, ਕਿਉਂਕਿ ਉਹਨਾਂ ਦੀਆਂ ਤਾਂ ਅਮਰੀਕਾ ਨਾਲ ਯਾਰੀਆਂ ਹਨ। ਇਹ ਸੁਣ ਕੇ ਚੌਧਰੀ ਉਸ ਨੂੰ ਬੜਬੋਲਾ ਕਹਿ ਕੇ ਵੱਧ-ਵੱਧ ਕੇ ਗੱਲ ਕਰਨ ਤੋਂ ਰੋਕਦਾ ਹੈ ਤੇ ਕਹਿੰਦਾ ਹੈ ਕਿ ਉਹ ਐਵੇਂ ਵਾਧੂ ਬੋਲਦਾ-ਬੋਲਦਾ ਸਬਜ਼ੀਆਂ ਤੋਂ ਸਿਆਸਤਾਂ ਤੱਕ ਪਹੁੰਚ ਗਿਆ ਹੈ। ਉਹ ਹਕੂਮਤਾਂ ਦੀਆਂ ਗੱਲਾਂ ਹਕੂਮਤਾਂ ਤੱਕ ਹੀ ਰਹਿਣ ਦੇਵੇ ਤੇ ਦੂਜਿਆਂ ਨੂੰ ਵੀ ਕੁਝ ਕਹਿਣ ਦੇਵੇ। ਫਿਰ ਉਹ ਪੁੱਛਦਾ ਹੈ ਕਿ ਹੁਣ ਉਹ ਬੁੱਝੇ ਕਿ ਉਹ ਕੀ ਪਕਾਉਣਾ ਚਾਹੁੰਦਾ ਹੈ। ਇਹ ਸੁਣ ਕੇ ਰਹਿਮਾ ਕਹਿੰਦਾ ਹੈ ਕਿ ਉਸ ਨੂੰ ਸਮਝ ਲੱਗ ਗਈ ਹੈ ਕਿ ਉਹ ਛੋਲਿਆਂ ਦੀ ਦਾਲ ਬਣਾਉਣੀ ਚਾਹੁੰਦਾ ਹੈ।
ਅੱਜ ਕੀ ਪਕਾਈਏ ਕਵਿਤਾ ਕਿਸ ਦੀ ਰਚਨਾ ਹੈ ਤੇ ਇਸ ਦਾ ਮੁੱਖ ਵਿਸ਼ਾ ਕੀ ਹੈ? ਅੱਜ ਕੀ ਪਕਾਈਏ ਕਵਿਤਾ ਅਨਵਰ ਮਸੂਦ ਦੀ ਰਚਨਾ ਹੈ। ਇਸ ਕਵਿਤਾ ਦਾ ਵਿਸ਼ਾ ਇੱਕ ਮਾਲਕ ਤੇ ਨੌਕਰ ਦੀ ਮਜ਼ਾਹੀਆ ਗੱਲਬਾਤ ਹੈ, ਜਿਸ ਵਿੱਚ ਉਹ ਖਾਣ ਲਈ ਕੁਝ ਪਕਾਉਣ ਦੀ ਸਲਾਹ ਕਰਦੇ ਹਨ, ਜੋ ਭਿੰਡੀਆਂ, ਕਰੇਲਿਆਂ ਤੇ ਬਤਾਊਆਂ ਤੋਂ ਹੁੰਦੀ ਹੋਈ ਛੋਲਿਆਂ ਦੀ ਦਾਲ ਤੱਕ ਜਾ ਪੁੱਜਦੀ ਹੈ। ਇਸ ਵਿੱਚ ਮਾਲਕ ਤੇ ਨੌਕਰ ਦੇ ਸਬੰਧਾਂ ਦੀ ਸੂਖਮ ਮਨੋਵਿਗਿਆਨਿਕ ਤੇ ਮਜ਼ਾਹੀਆ ਪੇਸ਼ਕਾਰੀ ਹੈ। ਅੱਜ ਕੀ ਪਕਾਈਏ ਕਵਿਤਾ ਦੀ ਕਾਵਿ ਸ਼ੈਲੀ ਬਾਰੇ ਦੱਸੋ। ਇਸ ਕਵਿਤਾ ਦੀ ਕਾਵਿ ਸ਼ੈਲੀ ਨਾਟਕੀ, ਮਜ਼ਾਹੀਆ ਤੇ ਮਨੋਵਿਗਿਆਨਿਕ ਹੈ। ਕਵੀ ਨੇ ਭਿੰਡੀ ਦੀ ਸਬਜ਼ੀ ਦੀਆਂ ਕੀ ਚੰਗੀਆਂ ਤੇ ਮਾੜੀਆਂ ਗੱਲਾਂ ਦੱਸੀਆਂ ਹਨ? ਕਵੀ ਨੇ ਭਿੰਡੀ ਦੀ ਸਬਜ਼ੀ ਦੀਆਂ ਚੰਗੀਆਂ ਤੇ ਮਾੜੀਆਂ ਗੱਲਾਂ ਚੌਧਰੀ ਤੇ ਉਸਦੇ ਨੌਕਰ ਰਹਿਮੇ ਦੇ ਮੂੰਹੋਂ ਅਖਵਾਈਆਂ ਹਨ। ਇਸ ਵਾਰਤਾਲਾਪ ਅਨੁਸਾਰ ਲੂੰਆਂ ਵਾਲੀ ਲੰਮੀ-ਲੰਮੀ, ਹਰੀ ਕਚੂਰ, ਸੋਹਣੀ, ਕੂਲੀ ਤੇ ਬੱਕਰੇ ਦੀ ਪੁੱਠ ਦੀਆਂ ਬੋਟਿਆਂ ਵਿੱਚ ਭਿੰਡੀ ਹੋਈ ਬਣਾਈ ਹੋਈ ਭਿੰਡੀ ਦੇ ਨਾਲ ਜੇਕਰ ਮੱਖਣ ਦਾ ਪੇੜਾ, ਤੰਦੂਰ ਦੀਆਂ ਰੋਟੀਆਂ ਤੇ ਲੱਸੀ ਦਾ ਪਿਆਲਾ ਹੋਵੇ ਤਾਂ ਬਹੁਤ ਸੁਆਦਲੀ ਹੁੰਦੀ ਹੈ। ਇਸ ਦਾ ਮਾੜਾ ਪੱਖ ਇਹ ਹੈ ਕਿ ਇਸ ਵਿੱਚ ਲਸੋੜੀਆਂ ਤੇ ਸਰੇਸ਼ ਵਰਗੀ ਲੇਸ ਹੁੰਦੀ ਹੈ। ਕਵੀ ਨੇ ਕਰੇਲਿਆਂ ਦੀ ਸਬਜ਼ੀ ਨੂੰ ਕਿਉਂ ਭੈੜੀ ਦੱਸਿਆ ਹੈ? ਕਵੀ ਨੇ ਕਰੇਲੇ ਦੀ ਸਬਜ਼ੀ ਨੂੰ ਇਸ ਵਿੱਚ ਡੇਕ, ਨਿੰਮ, ਜ਼ਹਿਰ, ਚਰਾਇਤੇ, ਤੁੰਮੇ, ਕੁਨੀਨ ਤੇ ਜ਼ਹਿਰ ਵਰਗੀ ਕੁੜੱਤਣ ਹੋਣ ਕਰਕੇ ਭੈੜੀ ਦੱਸਿਆ ਹੈ। ਇਸ ਨੂੰ ਖਾਣ ਮਗਰੋਂ ਜੀਭ ਸੁੱਕਦੀ ਰਹਿੰਦੀ ਹੈ ਤੇ ਪਿਆਸ ਬੁਝਦੀ ਹੀ ਨਹੀਂ। ਕਵੀ ਨੇ ਬਤਾਊਂ ਦੇ ਕੀ ਗੁਣ ਤੇ ਕੀ ਔਗੁਣ ਬਿਆਨ ਕੀਤੇ ਹਨ? ਕਵੀ ਨੇ ਬਤਾਊਂ ਦੇ ਗੁਣ-ਔਗੁਣ ਚੌਧਰੀ ਤੇ ਰਹਿਮੇ ਦੀ ਗੱਲਬਾਤ ਨਾਲ ਦਰਸਾਏ ਹਨ। ਇਸ ਅਨੁਸਾਰ ਬਤਾਊਆਂ ਦਾ ਆਪਣਾ ਹੀ ਸੁਆਦ ਹੁੰਦਾ ਹੈ। ਇਸ ਵਰਗੀ ਜ਼ਾਇਕੇਦਾਰ ਹੋਰ ਕੋਈ ਚੀਜ਼ ਨਹੀਂ ਹੁੰਦੀ। ਇਹ ਚੌਲ ਪਾ ਕੇ ਵੀ ਬਣਾਏ ਤੇ ਸਵਾਦ ਨਾਲ ਖਾਧੇ ਜਾ ਸਕਦੇ ਹਨ, ਪਰੰਤੂ ਇਹਨਾਂ ਦਾ ਮਾੜਾ ਪੱਖ ਇਹ ਹੈ ਕਿ ਇਹ ਗਰਮ ਹੁੰਦੇ ਹਨ ਤੇ ਢਿੱਡ ਵਿੱਚ ਅੱਗ ਲਾਉਂਦੇ ਹਨ। ਅੱਜ ਕੀ ਪਕਾਈਏ ਕਵਿਤਾ ਦਾ ਕੇਂਦਰੀ ਭਾਵ ਲਿਖੋ। ਨੌਕਰ ਆਮ ਕਰਕੇ ਮਾਲਕਾਂ ਦੀ ਸੁਰ ਨਾਲ ਸੁਰ ਮਿਲਾਉਂਦੇ ਹਨ। ਜੇਕਰ ਮਾਲਕ ਦਿਨ ਨੂੰ ਰਾਤ ਤੇ ਰਾਤ ਨੂੰ ਦਿਨ ਆਖਣ ਤਾਂ ਨੌਕਰ ਵੀ ਇਸੇ ਤਰ੍ਹਾਂ ਹੀ ਆਖਦੇ ਹਨ। ਅੱਜ ਕੀ ਪਕਾਈਏ ਕਵਿਤਾ ਵਿੱਚ ਕਿਹੜੇ ਪਾਤਰਾਂ ਵਿਚਕਾਰ ਗੱਲਬਾਤ ਹੁੰਦੀ ਹੈ? ਚੌਧਰੀ ਤੇ ਨੌਕਰ ਵਿਚਕਾਰ। ਅਨਵਰ ਮਸੂਦ ਦੀ ਕਿਹੜੀ ਕਵਿਤਾ ਕਾਵਿ ਲਹਿਰਾਂ ਪੁਸਤਕ ਵਿੱਚ ਦਰਜ ਹੈ? ਅੱਜ ਕੀ ਪਕਾਈਏ। ਕਾਵਿ ਲਹਿਰਾਂ ਪੁਸਤਕ ਵਿੱਚ ਕਿਹੜੇ ਪਾਕਿਸਤਾਨੀ ਕਵੀ ਦੀ ਕਵਿਤਾ ਸ਼ਾਮਿਲ ਹੈ? ਅਨਵਰ ਮਸੂਦ। ਕਵਿਤਾ ਬਲੈਕ ਬਾਅ। ਬਲੈਕ ਬਾਅ ਕਵਿਤਾ ਵਿੱਚ ਆਏ ਵਿਚਾਰਾਂ ਦਾ ਸਾਰ ਲਿਖੋ। ਬਲੈਕ ਬਾਅ ਕਵਿਤਾ ਪ੍ਰਵਾਸੀ ਕਵੀ ਅਵਤਾਰ ਜੰਡਿਆਲਵੀ ਦੀ ਲਿਖੀ ਹੋਈ ਹੈ। ਇਸ ਵਿੱਚ ਉਸਨੇ ਇੰਗਲੈਂਡ ਵਿੱਚ ਨਸਲਵਾਦੀ ਗੋਰਿਆਂ ਦੁਆਰਾ ਫੈਲਾਈ ਜਾ ਰਹੀ ਨਸਲਵਾਦੀ ਨਫ਼ਰਤ, ਉਹਨਾਂ ਦੁਆਰਾ ਕੀਤੀ ਏਸ਼ੀਆਈ ਤੇ ਅਫ਼ਰੀਕੀ ਮੁਲਕਾਂ ਦੀ ਲੁੱਟ ਤੇ ਉਹਨਾਂ ਦੇ ਨਸਲਵਾਦ ਵਿਰੁੱਧ ਏਸ਼ੀਆਈ ਲੋਕਾਂ ਦੇ ਜਾਗਰਿਤ ਹੋਣ ਸੰਬੰਧੀ ਆਪਣੇ ਵਿਚਾਰ ਵਿਚਾਰਾਂ ਨੂੰ ਪੇਸ਼ ਕੀਤਾ ਹੈ। ਕਵੀ ਕਹਿੰਦਾ ਹੈ ਕਿ ਨਸਲਵਾਦੀ ਇੱਲਾਂ ਬਲੈਕ ਬਾਅ, ਬਲੈਕ ਬਾਅ ਕਰਦੀਆਂ ਹੁੰਦੀਆਂ ਹੋਈਆਂ ਏਸ਼ੀਆਈ ਅਫ਼ਰੀਕੀ ਲੋਕਾਂ ਨੂੰ ਨਸਲਵਾਦੀ ਗਾਲ੍ਹਾਂ ਕੱਢਦੀਆਂ ਹੋਈਆਂ ਉਹਨਾਂ ਦੇ ਸਿਰਾਂ 'ਤੇ ਘੁੰਮ ਰਹੀਆਂ ਹਨ। ਕਾਫ਼ੀ ਸਮਾਂ ਪਹਿਲਾਂ ਇਹਨਾਂ ਇੱਲਾਂ ਨੇ ਬਸਤੀਵਾਦੀ ਰੂਪ ਧਾਰ ਕੇ ਏਸ਼ੀਆ ਦੇ ਮੈਦਾਨਾਂ ਤੇ ਅਫ਼ਰੀਕਾ ਦੀਆਂ ਖਾਣਾਂ ਨੂੰ ਖੂਬ ਲੁੱਟਿਆ ਸੀ ਤੇ ਉੱਥੇ ਹੁਸੀਨ ਸ਼ਹਿਰਾਂ ਦੇ ਹੁਸੀਨ ਦਰਵਾਜ਼ਿਆਂ ਉੱਪਰ ਜਗਦੇ ਚਿਰਾਗ ਬੁਝਾ ਆਏ ਸਨ।
ਉੱਥੋਂ ਦੀ ਲੁੱਟ ਨਾਲ ਰੱਜੇ ਇਹਨਾਂ ਦੇ ਢਿੱਡਾਂ ਵਿੱਚੋਂ ਨਸਲਵਾਦੀ ਗਾਲ੍ਹਾਂ ਦੀ ਚੀਕ ਨਿਕਲਣ ਲੱਗੀ। ਇਹ ਨਸਲਵਾਦੀ ਸੱਪ ਫੁੰਕਾਰੇ ਮਾਰਦੇ ਹੋਏ ਉਹਨਾਂ ਦੇ ਪੈਰਾਂ ਨੂੰ ਡੰਗ ਮਾਰਨੇ ਤੇ ਹੱਥਾਂ ਨੂੰ ਨਾਇਲਨ ਦੀਆਂ ਰੱਸੀਆਂ ਨਾਲ ਨੂੜ ਦੇਣਾ ਚਾਹੁੰਦੇ ਹਨ ਤੇ ਉਹਨਾਂ ਦੇ ਦਿਲਾਂ ਵਿੱਚ ਬਰਫ਼ ਵਰਗਾ ਠੰਢਾ ਕੁਝ ਭਰ ਕੇ ਉਹਨਾਂ ਨੂੰ ਅਸੰਵੇਦਨਸ਼ੀਲ ਬਣਾ ਦੇਣਾ ਚਾਹੁੰਦੇ ਹਨ। ਇਹਨਾਂ ਆਵਾਜ਼ਾਂ ਦੇ ਹੰਟਰ ਉਹਨਾਂ ਦੇ ਨੰਗਿਆਂ ਪਿੰਡਿਆਂ ਉੱਤੇ ਵਾਰਨਾ ਚਾਹੁੰਦੇ ਹਨ ਤੇ ਉਹਨਾਂ ਨੂੰ ਆਪਣੀ ਲੁੱਟ ਨਾਲ ਬਾਂਝ ਕੀਤਿਆਂ ਉਹਨਾਂ ਦੀਆਂ ਖੇਤੀਆਂ ਵੱਲ ਵਾਪਸ ਮੁੜ ਜਾਣ ਲਈ ਕਹਿੰਦੇ ਹਨ। ਇਹਨਾਂ ਆਵਾਜ਼ਾਂ ਨੇ ਉਹਨਾਂ ਦੀ ਨੀਂਦ ਖ਼ਰਾਬ ਕਰ ਦਿੱਤੀ ਹੈ ਤੇ ਪਰਿਵਾਰਾਂ ਨੂੰ ਖ਼ਤਰੇ ਵਿੱਚ ਪਾ ਦਿੱਤਾ ਹੈ। ਇਹਨਾਂ ਦੇ ਕੰਡੇ ਉਹਨਾਂ ਦੀਆਂ ਅੱਖਾਂ ਵਿੱਚ ਰੜਕ ਰਹੇ ਹਨ ਤੇ ਚਿੱਟੀ ਰੇਤ ਕੰਨਾਂ ਵਿੱਚ ਵੜਨ ਲੱਗੀ ਹੈ। ਉਹਨਾਂ ਵਿੱਚੋਂ ਕੋਈ ਉਦਾਰਵਾਦੀ ਇਹਨਾਂ ਨਸਲਵਾਦੀ ਆਵਾਜ਼ਾਂ ਨੂੰ ਸਹਿ ਲੈਣ ਦੀ ਗੱਲ ਕਰਦਾ ਹੈ, ਪਰੰਤੂ ਇਹਨਾਂ ਦੇ ਜਾਣਕਾਰ ਆਪਣੀ ਖੁਰਦੀ ਜਾ ਰਹੀ ਸਰਦਾਰੀ ਤੋਂ ਪੂਰੀ ਤਰ੍ਹਾਂ ਖ਼ਬਰਦਾਰ ਸਨ। ਉਹਨਾਂ ਦੀਆਂ ਹਿੱਕਾਂ ਵਿੱਚ ਇਹਨਾਂ ਵਿਰੁੱਧ ਲਾਲ ਸੂਹਾ ਗੁੱਸਾ ਭਰ ਰਿਹਾ ਸੀ। ਇਹਨਾਂ ਦਾ ਸਿੱਟਾ ਇਹ ਨਿਕਲਿਆ ਕਿ ਹੁਣ ਜਦੋਂ ਕੋਈ ਨਸਲਵਾਦੀ ਬਲੈਕ ਬਾਅ, ਬਲੈਕ ਬਾਅ ਕਹਿਣ ਲੱਗਦਾ ਹੈ ਤਾਂ ਅੱਗੋਂ ਉਹਨਾਂ ਦੇ ਬੁੱਲ੍ਹਾਂ ਦੀਆਂ ਤਿੱਖੀਆਂ ਤਲਵਾਰਾਂ ਵੀ ਤਣ ਜਾਂਦੀਆਂ ਹਨ ਤੇ ਮੋੜਵੇਂ ਜਵਾਬ ਵਿੱਚ ਕਹਿੰਦੀਆਂ ਹਨ, ਬਾਅ, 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 ਬਾਸਟਰਡ। ਬਲੈਕ ਬਾਅ ਕਵਿਤਾ ਕਿਸ ਕਵੀ ਦੀ ਰਚਨਾ ਹੈ ਤੇ ਇਸ ਦਾ ਵਿਸ਼ਾ ਕੀ ਹੈ? ਬਲੈਕ ਬਾਅ ਕਵਿਤਾ ਅਵਤਾਰ ਜੰਡਿਆਲਵੀ ਦੀ ਰਚਨਾ ਹੈ। ਇਸ ਦਾ ਵਿਸ਼ਾ ਇੰਗਲੈਂਡ ਵਿੱਚ ਨਸਲਵਾਦੀਆਂ ਦੀ ਏਸ਼ੀਅਨ ਅਫ਼ਰੀਕਨ ਲੋਕਾਂ ਵਿਰੁੱਧ ਨਫ਼ਰਤ ਹੈ, ਜਿਸ ਨੇ ਪ੍ਰਵਾਸੀਆਂ ਨੂੰ ਕਾਫ਼ੀ ਪਰੇਸ਼ਾਨ ਕੀਤਾ ਹੈ, ਪਰੰਤੂ ਹੁਣ ਉਹ ਨਸਲਵਾਦੀਆਂ ਦੀਆਂ ਗਾਲ੍ਹਾਂ ਸੁਣ ਕੇ ਚੁੱਪ ਨਹੀਂ ਰਹਿੰਦੇ, ਸਗੋਂ ਗਾਲ੍ਹ ਦਾ ਜਵਾਬ ਗਾਲ੍ਹ ਨਾਲ ਦਿੰਦੇ ਹਨ। ਬਲੈਕ ਬਾਅ ਤੋਂ ਕੀ ਭਾਵ ਹੈ? ਬਲੈਕ ਬਾਅ ਬਲੈਕ ਬਾਸਟਰਡ ਦਾ ਸੰਖੇਪ ਰੂਪ ਹੈ। ਇਸ ਦਾ ਅਰਥ ਹੈ ਕਾਲਾ ਹਰਾਮੀ। ਗੋਰੇ ਲੋਕ ਕਾਲਿਆਂ ਨੂੰ ਗਾਲ੍ਹ ਕੱਢਣ ਤੇ ਉਹਨਾਂ ਵਿਰੁੱਧ ਨਫ਼ਰਤ ਫੈਲਾਉਣ ਲਈ ਇਸ ਸ਼ਬਦ ਦੀ ਵਰਤੋਂ ਕਰਦੇ ਹਨ। ਕਵੀ ਨੇ ਇੱਲਾਂ ਸ਼ਬਦ ਕਿਸ ਲਈ ਵਰਤਿਆ ਹੈ? ਕਵੀ ਨੇ ਇੱਲਾਂ ਸ਼ਬਦ ਬਸਤੀਵਾਦੀ ਤੇ ਨਸਲਵਾਦੀ ਗੋਰਿਆਂ ਲਈ ਵਰਤਿਆ ਹੈ। ਉਂਝ ਇੱਲ ਇੱਕ ਮਾਸਖੋਰਾ ਪੰਛੀ ਹੈ। ਆਵਾਜ਼ਾਂ ਦੇ ਸੱਪ ਕੀ ਕਰਨਾ ਚਾਹੁੰਦੇ ਸਨ? ਆਵਾਜ਼ਾਂ ਦੇ ਸੱਪ ਪ੍ਰਵਾਸੀ ਏਸ਼ੀਆਈ ਤੇ ਅਫ਼ਰੀਕੀ ਮੁਲਕਾਂ ਦੇ ਪੈਰਾਂ ਨੂੰ ਡੰਗ ਮਾਰ ਕੇ ਸਾਹ ਸੱਤਹੀਣ ਕਰਨਾ ਚਾਹੁੰਦੇ ਸਨ। ਆਵਾਜ਼ਾਂ ਦੇ ਜਾਣ ਜਾਣਨਹਾਰ ਕਿਸ ਗੱਲ ਤੋਂ ਵਾਕਫ਼ ਸਨ? ਆਵਾਜ਼ਾਂ ਦੇ ਜਾਣਨਹਾਰ ਆਪਣੀ ਖੁਰਦੀ ਜਾ ਰਹੀ ਸਰਦਾਰੀ ਤੇ ਆਪਣੇ ਅੰਦਰ ਨਸਲਵਾਦ ਵਿਰੁੱਧ ਭੜਕ ਰਹੇ ਗੁੱਸੇ ਤੋਂ ਵਾਕਫ਼ ਸਨ। ਗੋ ਬੈਕ, ਗੋ ਬੈਕ ਤੁਕ ਦੇ ਅਰਥ ਸਪੱਸ਼ਟ ਕਰੋ। ਨਸਲਵਾਦੀ ਗੋਰੇ ਏਸ਼ੀਆਈ ਤੇ ਅਫ਼ਰੀਕੀ ਲੋਕਾਂ ਨੂੰ ਆਪਣੇ ਦੇਸ਼ ਵਿੱਚ ਆਏ ਦੇਖ ਕੇ ਪਸੰਦ ਨਹੀਂ ਕਰਦੇ। ਇਸ ਕਰਕੇ ਉਹ ਉਹਨਾਂ ਨੂੰ ਵਾਪਸ ਆਪਣੇ ਦੇਸ਼ ਜਾਣ ਲਈ ਕਹਿ ਰਹੇ ਹਨ। ਬਲੈਕ ਬਾਅ ਕਵਿਤਾ ਦਾ ਕੇਂਦਰੀ ਭਾਵ। ਇੰਗਲੈਂਡ ਵਿੱਚ ਬਸਤੀਵਾਦੀ ਨਸਲਵਾਦੀ ਲੋਕ ਏਸ਼ੀਆਈ ਤੇ ਅਫ਼ਰੀਕੀ ਲੋਕਾਂ ਨੂੰ ਬਲੈਕ ਬਾਅ ਕਹਿ ਕੇ ਗਾਲ੍ਹਾਂ ਕੱਢਦੇ ਤੇ ਉਹਨਾਂ ਵਿਰੁੱਧ ਨਫ਼ਰਤ ਫੈਲਾਉਂਦੇ ਹਨ।
ਤੇ ਉਹਨਾਂ ਵਿਰੁੱਧ ਨਫ਼ਰਤ ਫੈਲਾਉਂਦੇ ਹਨ ਤੇ ਕਹਿੰਦੇ ਹਨ ਕਿ ਉਹਨਾਂ ਦੇ ਦੇਸ਼ ਵਿੱਚੋਂ ਬਾਹਰ ਨਿਕਲ ਜਾਣ, ਜਦਕਿ ਉਹਨਾਂ ਏਸ਼ੀਆਈ ਤੇ ਅਫਰੀਕੀ ਮੁਲਕਾਂ ਨੂੰ ਲੁੱਟ ਕੇ ਹੀ ਖੁਸ਼ਹਾਲੀ ਪ੍ਰਾਪਤ ਕੀਤੀ ਹੈ। ਅੱਜ ਏਸ਼ੀਆ ਦੇ ਲੋਕ ਉਹਨਾਂ ਨੂੰ ਉਹਨਾਂ ਦੀ ਨਫ਼ਰਤ ਦਾ ਮੋੜਵਾਂ ਜਵਾਬ ਦੇ ਕੇ ਉਹਨਾਂ ਦਾ ਮੁਕਾਬਲਾ ਕਰਦੇ ਹਨ। ਅਵਤਾਰ ਜੰਡਿਆਲਵੀ ਦੀ ਕਿਹੜੀ ਕਵਿਤਾ ਕਾਵਿ ਲਹਿਰਾਂ ਕਾਵਿ ਸੰਗ੍ਰਹਿ ਵਿੱਚ ਦਰਜ ਹੈ?